ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕੁਰਾਲੀ ਸ਼ਹਿਰ ਦੇ ਫੋਕਲ ਪੁਆਇੰਟ ਦੇ ਵਿੱਚ ਮੌਜੂਦ ਹੈ, ਜਿੱਥੇ ਕਿ Alimco ਕੰਪਨੀ ਦੇ ਵੱਲੋਂ ਇੱਥੇ ਫਰੀ ਆਫ ਕੋਸਟ wheelchair ਵੰਡੀ ਜਾ ਰਹੀਆਂ ਅਤੇ ਜਿਨ੍ਹਾਂ ਲੋਕਾਂ ਦੇ ਕੋਈ ਅੰਗ ਪੈਰ ਨਹੀਂ ਹੈਗੇ, ਅੰਗਹੀਣ ਨੇ, ਉਹਨਾਂ ਨੂੰ ਅੰਗ ਪੈਰ ਵੀ ਦਿੱਤੇ ਜਾ ਰਹੇ ਨੇ। ਸੋ ਸੈਂਟਰ ਗਵਰਨਮੈਂਟ ਦਾ ਇਹ ਬਹੁਤ ਹੀ ਵੱਡਾ ਉਪਰਾਲਾ ਹੈ ਅਤੇ ਇਸ ਕੰਪਨੀ ਦੇ ਵੱਲੋਂ ਇੱਥੇ ਇਹ ਫ੍ਰੀ ਵੰਡੇ ਜਾ ਰਹੇ ਨੇ ਤੇ ਆਪਾਂ ਗੱਲਬਾਤ ਕਰਦੇ ਹਾਂ ਇੱਥੇ ਦੇ ਜੋ ਮੈਨੇਜਰ ਨੇ ਉਹਨਾਂ ਦੇ ਨਾਲ ਅਤੇ ਹਲਕਾ ਸ੍ਰੀ ਚਮਕੌਰ ਸਾਹਿਬ ਦੇ ਐਮਐਲਏ ਚਰਨਜੀਤ ਸਿੰਘ ਚੰਨੀ, ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਇਹ ਪੂਰੀ।
ਤੇ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਸਰ ਜੀ, ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ, ਮੈਂ ਕਪੂਰਥਲੇ ਤੋਂ ਆਇਆ।
ਜੀ, ਅੱਜ ਕੀ ਟਰਾਈਸਾਈਕਲ ਦਿੱਤੀ ਗਈ ਹੈ ਤੁਹਾਨੂੰ ਜੀ, ਕੀ ਹੈ ਜੀ?
ਹਾਂਜੀ, ਇਹ Alimco ਵੱਲੋਂ ਸਰ ਜੀ ਮੋਟਰਾਈਜ਼ ਹੈ। ਇਹ ਜਿਹੜੀ 50,000 ਦੀ ਚੀਜ਼ ਹੈ, ਸਾਨੂੰ ਫ੍ਰੀ ਦਿੱਤੀ ਗਈ ਹੈ ਜੀ। ਸ਼ੁਕਰਗੁਜ਼ਾਰ ਕਰਦੇ ਹਾਂ ਭਾਰਤ ਸਰਕਾਰ ਦਾ ਤੇ Alimco ਕੰਪਨੀ ਦਾ ਵੀ, ਜਿਹੜੇ ਸਾਨੂੰ ਇਹ ਬਹੁਤ ਵਧੀਆ ਚੀਜ਼ ਦਿੱਤੀ ਗਈ ਹੈ।
ਜੀ। ਤੇ ਕੰਮ ਕੀ ਕਰਦੇ ਹੋ ਸਰ?
ਇਹ ਫ੍ਰੀ ਹਾਂ ਜੀ, ਹੁਣ ਦੇਖਾਂਗੇ ਜੀ, ਹੁਣ ਥੋੜ੍ਹਾ ਮੋਟਾ ਕਰਾਂਗੇ ਆਪਣਾ ਗੁਜ਼ਾਰੇ ਜੋਗਾ ਜੀ।
ਜੀ, ਤੇ ਇਸ ਦੇ ਨਾਲ ਕੀ ਲੱਗਦਾ ਵੀ ਕੀ ਕੀ ਬੈਨੀਫਿਟ ਤੁਹਾਨੂੰ ਮਿਲ ਸਕਦੇ ਨੇ ਜੀ?
ਇਹਨਾਂ ਸਰ ਆਮ ਜਿਹੜੀ ਮਾਰਾ ਜ਼ਿੰਦਗੀ ਦੇ ਵਿੱਚ ਸਾਡਾ ਰੋਜ਼ ਦਾ ਜਿੱਦਾਂ ਬਾਜ਼ਾਰ ਜਾਣਾ, ਬੱਚੇ ਲੈ ਕੇ ਆਣੇ ਜਾਂ ਕੁਛ ਸਾਡਾ ਅਸੀਂ ਘਰੇਲੂ ਕਾਰੋਬਾਰ ਹੈ ਜੋ ਵੀ ਅਸੀਂ ਕਰ ਸਕਦੇ ਹਾਂ ਤੇ ਅਸੀਂ ਆਮ ਯਾਨੀ ਕਿ ਜੋ ਆਮ ਬੰਦੇ ਦੀ ਜ਼ਿੰਦਗੀ ਦੇ ਨਾਲ ਜੋ ਸਾਡਾ ਵੀ ਉਹ ਯੋਗਦਾਨ ਹੋ ਜਾਏਗਾ ਜੀ ਹੁਣ।
ਜੀ। ਤੇ ਪ੍ਰੋਬਲਮ ਕੀ ਆਈ ਸੀ ਤੁਹਾਨੂੰ ਜੀ? ਲੱਤਾਂ ਦੇ ਵਿੱਚ ਪ੍ਰੋਬਲਮ ਆ, ਕੀ ਪ੍ਰੋਬਲਮ ਆ ਜੀ ਜਿਹੜਾ ਬਾਹਰ ਨਹੀਂ ਸੀ ਕਿਤੇ ਜਾ ਸਕਦੇ ਜੀ?
ਸਰ ਮੈਨੂੰ ਪੋਲੀਓ ਹੋਈ, 100% handicapped.
ਜੀ, ਤੇ ਲੱਗਦਾ ਹੈ ਕਿ ਜਿਹੜੀਆਂ ਸਰਕਾਰਾਂ ਦੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਉਹ ਵਾਕਈ ਥੱਲੇ ਗਰਾਊਂਡ ਲੈਵਲ ਤੱਕ ਪਹੁੰਚਦੀਆਂ ਨੇ ਜੀ?
ਸਰ ਇੱਦਾਂ ਨਾ ਜੀ, ਵੈਸੇ ਕਾਫੀ ਥੱਲੇ ਜਾਣੀ ਗਰਾਊਂਡ ਤੇ ਜਾਣੀ ਕਿ ਚੱਕਿਆ ਇਹਨਾਂ ਨੇ, ਕੰਮ ਕਾਫੀ ਵਧੀਆ ਕੀਤਾ ਵਾ ਜੀ।
ਜੀ।
Alimco ਦਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਸੀ ਇਸ ਪ੍ਰੋਗਰਾਮ ਬਾਰੇ ਜੀ?
ਇਹ ਸਰ ਸਾਡੇ ਹੈਗੇ ਸਰ ਇੱਥੋਂ ਆਪਣੇ ਗੁਰਵਿੰਦਰ ਜੀ ਆ, ਉਹ ਜਲੰਧਰ ਉਹਨਾਂ ਨੇ ਕੈਂਪ ਲਾਇਆ ਸੀਗਾ ਜੀ ਸੋਢਲ ਮੰਦਰ, ਉੱਥੇ ਅਸੀਂ ਫਾਰਮ ਭਰੇ ਸੀ।
ਸੋਨੀ ਨੇ?
ਸੋਨੀ, ਹਾਂਜੀ, ਗੁਰਵਿੰਦਰ ਸੋਨੀ।
ਕਿੱਥੋਂ ਆਏ ਹੋ ਤੇ ਕੀ ਨਾਮ ਹੈ?
ਸ਼ਰਨਜੀਤ ਕੌਰ।
ਕਿੱਥੋਂ ਆਏ?
ਕਪੂਰਥਲੇ ਤੋਂ।
ਤੁਹਾਨੂੰ ਇਸ ਕੈਂਪ ਬਾਰੇ ਕਿਵੇਂ ਪਤਾ ਲੱਗਾ?
ਸਰ ਹਸਬੈਂਡ ਨੇ ਦੱਸਿਆ ਸੀ, ਘਰ ਵਾਲੇ ਨੇ ਜੀ, ਘਰ ਵਾਲੇ ਕੋ ਪਤਾ ਲੱਗਾ, ਇਹਨਾਂ ਨੇ ਘਰ ਆਏ ਸੀ। ਹਾਂਜੀ ਹਾਂਜੀ ਹਾਂਜੀ, ਇਹਨਾਂ ਦੇ ਹਾਂਜੀ।
ਠੀਕ ਹੈ ਜੀ। ਸੋ ਕਿਵੇਂ ਲੱਗਦਾ ਇਹ ਅੱਜ?
ਹਾਂਜੀ, ਬਹੁਤ ਵਧੀਆ ਸਰ, ਬਹੁਤ ਵਧੀਆ ਲੱਗਦਾ ਆ।
ਇਹਨਾਂ ਦਾ ਕੀ ਕੀ ਕਹੋਗੇ ਇਹਨਾਂ ਬਾਰੇ?
ਹਾਂਜੀ, ਬਹੁਤ ਸ਼ੁਕਰ ਧੰਨਵਾਦ ਕਰਦੇ ਇਹਨਾਂ ਦਾ ਅਸੀਂ।
ਜੀ।
ਸਾਨੂੰ ਕੰਮ ਤੋਂ ਵਧੀਆ ਕੰਮ ਕਰ ਸਕਦੇ ਹਾਂ ਅਸੀਂ ਬੱਚਿਆਂ ਦਾ। ਹਾਂਜੀ।
ਤੇ ਲੱਗਦਾ ਵੀ ਜੇਕਰ
ਆਉਣਾ ਜਾਣਾ ਵੀ?
ਹਾਂਜੀ, ਹੁਣ ਆਉਣਾ ਜਾਣਾ ਮੁਸ਼ਕਲ ਨਹੀਂ ਹੋਣਾ ਹੈਗਾ ਹੁਣ ਸਾਨੂੰ, ਪਹਿਲੇ ਬਹੁਤ ਸੀ। ਹਾਂਜੀ, ਬਹੁਤ ਵਧੀਆ ਲੱਗਦਾ ਹੈ।
समर्थता लग रही थी और अब ये कह रहे हैं कि हमें बड़ा अच्छा महसूस हो रहा है जब से हम अपने घर के का सामान लेने के लिए मार्केट में जाते हैं और सामान्य जीवन की तरीके से जीवन यापन कर रहे हैं, जैसे एक सामान्य आदमी हमारा ज़िंदगी जीता है।
ਸਰ ਕੀ ਨਾਮ ਆ ਤੇ ਕਿਹੜੀ ਜਗ੍ਹਾ ਤੇ ਆਏ ਹੋ?
ਪਰਮਜੀਤ ਸਿੰਘ ਹੈ, ਚਮਕੌਰ ਸਾਹਿਬ ਤੋਂ ਆਇਆ।
ਤੇ ਇਸ ਕੈਂਪ ਬਾਰੇ ਕਿਸ ਤਰ੍ਹਾਂ ਪਤਾ ਲੱਗਿਆ?
ਕੈਂਪ ਚਮਕੌਰ ਸਾਹਿਬ ਲੱਗਿਆ ਤੇ ਉੱਥੇ ਨਾਂ ਲਿਖਾਇਆ ਤੇ।
ਜੀ। ਕੀ ਲਗਵਾਇਆ ਤੁਸੀਂ?
ਅੱਜ ਲੱਤ ਲਵਾਈ ਹੈ ਮੈਂ।
ਕਿੰਨਾ ਕੁ ਔਖਾ ਸੀ ਪਹਿਲਾਂ ਬਿਨਾਂ ਇਸ ਤੋਂ ਜੀ?
ਮੈਂ ਦੋ ਵਾਰ ਲਵਾ ਚੁੱਕਿਆ, ਪਹਿਲਾਂ ਲੁਧਿਆਣੇ ਲਵਾਈ ਸੀ, ਹੁਣ ਉਰੇ ਲਵਾਈ, ਮੈਨੂੰ ਠੀਕ ਹੈ, ਮੈਂ ਆਪਣਾ ਘਰ ਦਾ ਪਰਿਵਾਰ ਪਾਲ ਰਿਹਾ, ਸੌਦਾ ਪੱਤਾ ਜੋ ਵੀ ਹੈ, ਇਹ ਸਹਾਰੇ ਚੱਲ ਰਹੇ ਹਾਂ।
ਬੇਸ਼ੱਕ ਵੀ ਚਲੋ ਇੱਕ ਜਿਹੜੀ ਨੈਚੁਰਲ ਤਰ੍ਹਾਂ ਤੇ ਤੁਹਾਡਾ ਪਾਰਟ ਹੁੰਦਾ ਸਰੀਰ ਦਾ, ਉਹ ਤਾਂ ਨਹੀਂ ਕਵਰ ਕੀਤਾ ਜਾ ਸਕਦਾ, ਲੇਕਿਨ ਇਸ ਦੇ ਨਾਲ ਕਿੰਨਾ ਕੁ ਸੌਖਾ ਹੋ ਜਾਂਦਾ ਹੈ ਜੀ?
ਉਹ ਨਹੀਂ ਜਾਣੀ ਇਹਨਾਂ ਨੇ ਇਹ ਵੀ ਮੈਂ ਘਰ ਦਾ ਗੁਜ਼ਾਰਾ ਕਰ ਸਕਦੇ ਮੈਂ ਹੌਲੀ ਹੌਲੀ, ਜਾਣੀ ਇਹ ਚੀਜ਼ ਹੈ, ਕੋਈ ਪ੍ਰੋਬਲਮ ਨਹੀਂ।
ਸਕਦੇ ਹੋ?
ਹਾਂ ਜੀ, ਮੈਨੂੰ ਕੋਈ ਦਿੱਕਤ।
ਸਾਈਕਲ ਵਗੈਰਾ?
ਹਾਂ, ਸਾਈਕਲ, ਮੋਟਰਸਾਈਕਲ, ਜੋ ਗੱਡੀ ਜੋ ਮਰਜ਼ੀ ਚਲਾ।
ਕਿੰਨਾ ਕੁ ਵਜਨ ਇਹਦੇ ਉੱਤੇ ਦੇ ਸਕਦੇ ਹੋ?
ਵਜਨ ਪੂਰੇ ਸਰੀਰ ਦਾ ਦੇ ਸਕਦੇ।
ਤੇ ਕੀ ਕਹਿਣਾ ਚਾਹੋਗੇ ਇਹਨਾਂ ਦੇ ਪੂਰੀ
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹਨੇ ਸਾਡਾ ਕਰਿਆ ਜੀ ਕਲਾਸ ਦਾ ਇਹ ਚੀਜ਼।
Thank you ਜੀ। ਉੱਪਰ ਦੇਖ ਕੇ। ਬੇਟਾ ਕੀ ਨਾਮ ਹੈ?
ਜਸਪਾਲ ਸਿੰਘ ਜੀ।
ਪੜ੍ਹਦੇ ਹੋ?
ਹਾਂਜੀ।
ਅੱਜ ਇਹ ਟਰਾਈਸਾਈਕਲ ਮਿਲੀ ਆ, ਕੀ ਕਹੋਗੇ, ਵਧੀਆ ਲੱਗਿਆ ਇਹਦੇ ਨਾਲ?
ਹਾਂਜੀ, ਵਧੀਆ ਲੱਗਿਆ ਜੀ।
ਕਿਸ ਤਰ੍ਹਾਂ ਵਧੀਆ ਲੱਗਿਆ? ਜਾ ਸਕਦੇ ਹੋ ਇਹਦੇ ਨਾਲ ਕਿਤੇ?
ਹਾਂਜੀ।
ਜੀ।
ਯਾਰਾਂ ਦੋਸਤਾਂ ਕੋਲ ਜਾ ਸਕਦਾ, ਸਕੂਲ ਜਾ ਸਕਦਾ, ਯਾਰ ਦੋਸਤ ਧੱਕਾ ਲਾ ਕੇ ਲੈ ਕੇ ਜਾ ਸਕਦੇ ਜੀ। ਬਹੁਤ ਵਧੀਆ ਲੱਗਦਾ ਜੀ ਮੈਨੂੰ।
ਮਤਲਬ ਲੱਗਦਾ ਵੀ ਹੁਣ ਵੀ ਜਿਹੜੇ ਯਾਰ ਦੋਸਤ ਪਹਿਲਾਂ ਨਹੀਂ ਸੀ ਕਿਤੇ ਜਾ ਸਕਦੇ, ਉਹਨਾਂ ਨਾਲ ਹੁਣ ਇਹਦੇ ਉੱਤੇ ਬੈਠ ਕੇ ਉਹਨਾਂ ਨਾਲ ਘੁੰਮ ਫਿਰ ਵੀ ਸਕਦੇ ਹੋ, ਕਿਤੇ ਨਾ ਕਿਤੇ ਖੇਡਾਂ ਵੀ ਜਾ ਸਕਦੇ ਹੋ।
ਹਾਂਜੀ।
ਕਿਉਂ, ਕਿਆ ਕਹਿਣਾ ਚਾਹੁੰਦੇ ਹੋ ਫਿਰ ਜਿਨ੍ਹਾਂ ਨੇ ਦਿੱਤੀ ਹੈ, ਠੀਕ ਲੱਗਿਆ ਤੁਹਾਨੂੰ?
ਹਾਂਜੀ, ਬਹੁਤ ਵਧੀਆ।
ਧੰਨਵਾਦ ਕਰੋਗੇ?
ਹਾਂਜੀ।
ਕਿਸ ਤਰ੍ਹਾਂ?
ਇੱਕ ਨਾ ਜੀ, ਧੰਨਵਾਦ।
ਬੇਟਾ, ਕੀ ਨਾਮ ਹੈ, ਕਿਹੜੀ ਜਗ੍ਹਾ ਤੋਂ ਆਏ ਹੋ?
ਕਵਲਜੀਤ ਨਾਮ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਨੰਦਪੁਰ ਸਾਹਿਬ।
ਤੇ ਅੱਜ ਇੱਥੇ ਕਿਸ ਕੰਮ ਲਈ ਆਏ ਹੋ ਤੁਸੀਂ?
ਬਾਜੂ ਲਗਾਉਣ ਲਈ।
ਦਿਖਾਓਗੇ ਜਰਾ ਕੀ ਹੈ? ਕੀ ਪ੍ਰੋਬਲਮ ਕੀ ਆਈ ਸੀ ਇਸ ਦੇ ਨਾਲ?
ਇਹ ਜਨਮ ਤੋਂ ਹੀ ਸੀ।
ਜਨਮ ਤੋਂ ਹੀ ਸੀ। ਤੇ ਇਸ ਦੇ ਨਾਲ ਹੁਣ ਹੈਂਡਸ਼ੇਕ ਵਗੈਰਾ ਕਰ ਸਕਦੇ ਹੋ?
हाँ जी।
ਕਰਕੇ ਦਿਖਾਓਗੇ ਜਰਾ?
आइए, मूवमेंट करिए, पुश करिए। देखिए सर, अच्छा लग रहा है अब आपको? कैसा लग रहा है बताइए? पहले से बेहतर लग रहा है? आप काम कर सकते हैं?
हाँ जी। हाँ जी।
पढ़ते हैं? अच्छा।
ਬੇਟਾ, ਕਿਆ ਲੱਗਦਾ ਕਿ ਇਸ ਦੇ ਨਾਲ ਕੁਛ ਹੁਣ ਚੱਕ ਸਕਦੇ ਹੋ, ਜਿਸ ਤਰ੍ਹਾਂ ਪਹਿਲਾਂ ਕੁਛ ਵੀ ਨਹੀਂ ਸੀ ਚੱਕ ਹੋ ਰਿਹਾ?
ਚੱਕ ਸਕਦੇ।
ਚੱਕ ਸਕਦੇ ਆ। ਕੀ ਕਹਿਣਾ ਚਾਹੋਗੇ ਸਰ ਨੂੰ?
Thank you.
ਮਾਤਾ ਜੀ, ਕੀ ਨਾਮ ਹੈ, ਕਿਹੜੀ ਜਗ੍ਹਾ ਤੋਂ ਆਏ ਹੋ?
ਅਵਤਾਰ ਕੌਰ।
ਕਿਹੜੇ ਪਿੰਡ ਤੋਂ ਆਏ ਹੋ, ਕਿਹੜੀ ਜਗ੍ਹਾ ਤੋਂ ਆਏ ਹੋ?
ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਤੋਂ। ਤੇ ਕਿਸ ਤਰ੍ਹਾਂ ਪਤਾ ਲੱਗਿਆ ਅੱਜ ਇਸ ਕੈਂਪ ਬਾਰੇ ਜੀ?
ਅਸੀਂ ਅਨੰਦਪੁਰ ਸਾਹਿਬ ਗਏ ਸੀ ਨਾ ਉੱਥੇ ਕੈਂਪ ਦੇ ਵਿੱਚ, ਫਿਰ ਉੱਥੇ ਉਹਨਾਂ ਨੇ ਡਾਕਟਰਾਂ ਨੇ ਦਿੱਤੇ ਆ।
ਅੱਜ ਕੀ ਲਗਵਾਇਆ ਤੁਸੀਂ ਜੀ?
ਮਸ਼ੀਨ ਕੰਨ ਦੀ।
ਦਿਖਾਓਗੇ? ਤੇ ਲੱਗਦਾ ਵੀ ਇਹਦਾ ਫਰਕ ਹੈਗਾ ਜੀ ਹੁਣ?
ਹੈ ਜੀ।
ਲੱਗਦਾ ਫਰਕ ਹੈਗਾ ਜੀ ਇਹਦਾ?
ਸਿਰ ਦੇ ਵਿੱਚ ਹੁੰਦਾ ਕੁਛ, ਦਿਮਾਗ 'ਚ।
ਪਤਾ ਲੱਗਦਾ ਜੀ ਜੋ ਬੋਲ ਰਹੇ ਜੀ?
ਹਾਂਜੀ। ਹਾਂਜੀ।
ਪਹਿਲਾਂ ਨਾਲੋਂ ਫਰਕ ਹੈ ਜੀ?
ਫਰਕ ਹੈ, ਫਰਕ ਹੈ।
ਹੁਣ ਲੱਗਦਾ ਵੀ ਘਰ ਦੇ ਜਿਹੜੇ ਬਾਕੀ ਬੁਲਾਉਣਗੇ ਤਾਂ ਛੇਤੀ ਸੁਣ ਹੋ ਜਾ ਕਰੇਗਾ ਜੀ?
ਜਰਾ ਕੁ ਜ਼ੋਰ ਲੱਗਣਾ, ਜ਼ੋਰ ਲੱਗਣਾ।
ਈਜ਼ੀ ਹੋ ਜਾਏਗਾ ਘਰ ਦੇ ਕੰਮ ਜੀ।
ਹਾਂਜੀ।
ਸਰ, ਕੀ ਨਾਮ ਹੈ ਜੀ ਤੇ ਕਿਹੜੀ ਜਗ੍ਹਾ ਤੋਂ ਆਏ ਹੋ?
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ।
ਜੀ।
ਜਲੰਧਰ ਤੋਂ ਮੈਂ ਆਇਆ। ਮੇਰੀ NGO ਹੈ ਦਿਵਿਆਂਗ ਏਕਤਾ ਵੈਲਫੇਅਰ ਸੁਸਾਇਟੀ। ਜ਼ਿਲ੍ਹਾ ਪ੍ਰਧਾਨ ਹਾਂ ਮੈਂ ਜਲੰਧਰ ਦਾ, ਤੇ ਮੈਂ ਅੱਗੇ ਵੀ ਹੈਂਡੀਕੈਪਾਂ ਦੇ ਲਈ ਬਹੁਤ ਕੰਮ ਕਰ ਰਿਹਾ। ਪਹਿਲੇ ਵੀ Alimco ਤੋਂ ਮੈਂ ਚਿੱਠੀਆਂ ਪਾ ਕੇ ਉਹਨਾਂ ਨੂੰ ਟਰਾਈਸਾਈਕਲ ਦਵਾਈ। ਇਸ ਵਾਰ ਮੈਂ 13 ਬੰਦਿਆਂ ਦੀਆਂ ਚਿੱਠੀਆਂ ਪਾਈਆਂ ਸੀ ਗੌਰਮੈਂਟ ਨੂੰ, 13 ਦੀਆਂ 13 ਮਨਜ਼ੂਰ ਹੋਈਆਂ ਤੇ ਅੱਜ ਮੈਂ ਉਹਨਾਂ ਨੂੰ ਨਾਲ ਲੈ ਕੇ ਆਇਆ ਤੇ ਇੱਥੇ ਬੈਟਰੀ ਵਾਲੇ ਸਾਈਕਲਾਂ ਨੂੰ ਦਵਾਉਂਦਾ।
ਕਿੰਨਾ ਕੁ ਸਰ ਇਹਦੇ ਨਾਲ ਪ੍ਰੋਬਲਮ ਹੈ ਜਿਹੜੀ ਉਹ ਸੋਲਵ ਹੋ ਜਾਂਦੀ ਹੈ ਜੀ?
ਸਰ, ਬਹੁਤ ਜ਼ਿਆਦਾ। ਜੋ ਬੰਦਾ ਘਰੋਂ ਨਹੀਂ ਨਿਕਲ ਸਕਦਾ, ਉਹਨੂੰ ਤਾਂ ਪੰਖ ਲੱਗ ਜਾਂਦੇ ਆ ਕਿਸਮ ਦੇ, ਕਿਉਂਕਿ ਇਹ ਚੀਜ਼ ਇੱਦਾਂ ਦੀ ਆ, ਬੰਦਾ ਬੈਠਦਾ ਜਿੱਥੇ ਮਰਜ਼ੀ ਜਾਵੇ। ਬਹੁਤ ਵਧੀਆ ਚੀਜ਼ ਹੈ ਜੀ।
ਤੇ ਜੇਕਰ ਮਾਰਕੀਟ ਤੋਂ ਲੈਂਦੇ ਹਾਂ, ਕਿੰਨਾ ਕੁ ਫਰਕ ਮਿਲਦਾ ਹੈ ਜੀ?
ਬਹੁਤ ਜ਼ਿਆਦਾ ਫਰਕ ਹੈ ਜੀ। ਮਾਰਕੀਟ 'ਚ ਤਾਂ 42 42, 50 50 ਹਜ਼ਾਰ ਰੁਪਏ।
ਜੀ, ਤੇ ਇੱਥੇ ਫ੍ਰੀ ਆਫ ਕਾਸਟ ਹੈ?
ਇੱਥੇ ਫ੍ਰੀ ਆਫ ਕੋਸਟ ਹੈ, ਜੇ ਆਪਾਂ ਪੂਰੇ ਡਾਕੂਮੈਂਟ ਸਹੀ ਹੋਣ ਤਾਂ।
Thank you.
Thank you.
Team ਵੀ ਪਹੁੰਚੀ ਹੈ ਨਗਰ ਕੌਂਸਲ ਤੋਂ, ਜਿਹੜਾ Alimco ਵੱਲੋਂ ਕਾਰਜ ਕੀਤਾ ਗਿਆ ਸਰ, ਉਹਨੂੰ ਕਿੱਥੇ ਦੇਖਦੇ ਹੋ?
ਸਰ, ਅਸੀਂ ਤਾਂ ਬਹੁਤ ਹੀ ਭਾਗਾਂ ਵਾਲੇ ਆ, ਆਪਣੀ ਧਰਤੀ, ਖਾਸ ਕਰਕੇ ਸਾਡਾ ਪਿੰਡ ਚਨਾਲੋਂ, ਜਿੱਥੇ ਇਹੋ ਜਿਹੀ ਗੰਗਾ ਵਹਿੰਦੀ ਹੈ, ਜਿਹਦੇ ਵਿੱਚ ਐਡਾ ਵੱਡਾ ਯੂਨਿਟ ਲੱਗਿਆ ਹੋਇਆ, ਜਿਸ ਦੇ ਰਾਹੀਂ ਜਿਹੜੇ ਵਿਚਾਰੇ ਵਿਕਲਾਂਗ ਵਿਅਕਤੀ ਹੈ, ਪੂਰੇ ਪੰਜਾਬ ਦੇ ਨਹੀਂ, ਪੂਰੇ ਹਿੰਦੁਸਤਾਨ ਨੂੰ ਇੱਥੋਂ ਸਪਲਾਈ ਹੁੰਦੀ ਹੈ ਜੀ ਇਹਨਾਂ ਸਮਾਨ ਦੀ। ਚਾਹੇ ਕੋਈ ਟਰਾਈਸਾਈਕਲ ਹੋਵੇ, ਚਾਹੇ ਇਲੈਕਟ੍ਰਿਕ ਹੋਵੇ, ਚਾਹੇ ਵਿਸਾਖੀ ਹੋਵੇ, ਚਾਹੇ ਕੰਨਾਂ ਵਾਲੀ ਮਸ਼ੀਨ ਹੋਵੇ, ਇੱਥੇ ਪ੍ਰੋਡਕਟ ਇਹਨਾਂ ਦਾ ਆਪਦਾ ਹੈ ਜੀ। ਇੱਥੋਂ ਤਿਆਰ ਕਰਕੇ ਇਹ ਸਾਰੇ ਜਿਹੜੇ ਸਾਡੇ ਇਹ ਵਿਚਾਰੇ ਵਾਹਿਗੁਰੂ ਦਾ ਜੋ ਜਿਨ੍ਹਾਂ ਨੂੰ ਇਹ ਸਰੀਰਕ ਪੱਖੋਂ ਇਹ ਕਹਿ ਲਓ ਕੋਈ ਕਮੀ ਰਹਿ ਗਈ ਹੈ, ਉਹਨਾਂ ਵਾਸਤੇ ਪੂਰੀ ਕਰਨ ਵਾਸਤੇ ਇੱਥੇ ਸਾਰੇ ਨਕਲੀ ਅੰਗ ਵਗੈਰਾ ਸਾਰੇ ਮੁਹੱਈਆ ਕਰਾਏ ਜਾਂਦੇ ਆ ਜੀ।
ਸਰ, ਅੱਜ ਕੋਈ ਖਾਸ ਦਿਨ ਆ ਜੀ, ਜਿਹਦੇ ਕਰਕੇ ਅੱਜ ਦਾ ਦਿਨ ਹੀ ਚੁਣਿਆ ਗਿਆ ਜੀ?
ਸਰ, ਹਾਂਜੀ, ਅੱਜ ਜੀ ਆਜ਼ਾਦੀ ਅੰਮ੍ਰਿਤ ਦਿਵਸ ਹੈ। ਉਹਦੇ ਮੁਤਾਬਕ ਇਹਨਾਂ ਨੇ ਆਪਣਾ ਜੋ ਇੱਥੇ ਹੀ ਨਹੀਂ ਇਕੱਲਾ, ਪੂਰੇ ਆਲ ਓਵਰ ਇੰਡੀਆ ਦੇ ਵਿੱਚ 73 ਕੈਂਪ ਲੱਗੇ ਹੋਏ ਆ ਇਹ ਜਿਹੇ ਪੂਰੇ ਆਲ ਓਵਰ ਇੰਡੀਆ 'ਚ, ਇਹ Alimco ਦੇ ਵੱਲੋਂ ਲਾਏ ਹੋਏ ਆ ਜੀ।
ਜੇਕਰ ਸਰ ਕਿਸੇ ਨੇ ਇਹਨੂੰ ਕੰਟੈਕਟ ਕਰਨਾ ਹੋਵੇ ਤਾਂ ਕਿਵੇਂ ਕੀਤਾ ਜਾ ਸਕਦਾ ਹੈ ਜੀ?
ਸਰ, ਇਹਨਾਂ ਦਾ ਕੰਟੈਕਟ ਤਾਂ ਜੀ Alimco ਦਾ ਜੋ ਪੈਟਰਨ ਹੈ ਜੀ, ਇਹਨਾਂ ਦੇ ਮੈਨੇਜਰ ਸਾਹਿਬ ਸਾਡੇ ਰਮੇਸ਼ ਚੰਦਰ ਜੀ ਖੜ੍ਹੇ ਆ, ਇਹਨਾਂ ਨਾਲ ਆਪਾਂ ਸਿੱਧਾ ਰਾਬਤਾ ਕਰ ਸਕਦੇ ਹਾਂ। ਇਹਨਾਂ ਦਾ ਫੋਨ ਨੰਬਰ ਆਪਾਂ ਇੱਥੋਂ ਉਪਲਬਧ ਆਪਾਂ ਕਰ ਸਕਦੇ ਹਾਂ ਜੀ, ਔਰ ਚਾਹੇ ਕੋਈ ਸਿੱਧਾ ਆ ਕੇ ਵੀ ਮਿਲ ਸਕਦਾ ਜੀ, ਕੋਈ ਇਹਦੇ 'ਚ ਕੋਈ ਦਿੱਕਤ ਨਹੀਂ ਹੈ ਜੀ।
42,000 की कीमत है। विकलांगों को, दिव्यांग भाइयों को ये फ्री गवर्नमेंट ऑफ इंडिया की तरफ से मिलती है।
ये सर इसी दिन बांटे जाते हैं या कुछ दिन और भी होता है?
नहीं, इसको जो है रेगुलर बांटते रहते हैं। हमारे पास डेली कुछ लोग, हमारे OPD चलता है इधर, इनके लिए आते रहते हैं, सामान ले जाते रहते हैं।
सर, कौन कौन सा सामान है जो यहाँ पर दिया जाता है जी?
जैसे सारा सामान जो है विकलांगों के लिए, व्हील चेयर हुआ, ट्राईसाइकिल हुआ, आपकी बैसाखियाँ हुई, कान की मशीन हुई। हाँ जी सर।
तो क्या कुछ सर फॉर्म फिलअप किया जाता है या कोई
इसके फॉर्म, हाँ, इसके फॉर्म भरा, फ्री ऑफ कॉस्ट सारा है ये। फ्री ऑफ कॉस्ट है, बेनिफिशियरी से कोई इसकी कीमत नहीं ली जाती है। फॉर्म भरा जाता है, कुछ डॉक्यूमेंट्स की रिक्वायरमेंट होती है, जैसे विकलांगता का सर्टिफिकेट, आधार कार्ड की कॉपी, इनकम का सर्टिफिकेट, ये सारे डॉक्यूमेंट की कॉपी ली जाती है।
फॉर्म भरने के बाद कितने दिन बाद उनको सामान दिया जाता है?
कुछ लोगों को तो हम सेम डे भी सामान देते हैं, कुछ लोगों को 10 दिन लग जाते हैं, 15 दिन लग जाते हैं, डिपेंड करता है कि उनकी रिक्वायरमेंट किस टाइप की है।
और सर, कोई नंबर शेयर कर दीजिए यदि है तो। जहाँ
नंबर हमारे ऑफिस का लैंडलाइन नंबर है, 160 पिन कोड है उसका, और 2642220, ये हमारा लैंडलाइन नंबर है। इस पे बेनिफिशरी।
कोई सर टाइमिंग भी है?
टाइमिंग हमारी 9 से 5:30 वर्किंग है। 9 से 5:30 कोई भी बेनिफिशरी आ सकता है यहाँ पे, छुट्टी वाला दिन को छोड़ के।
आज विधायक चरणजीत सिंह चन्नी भी आए थे, उनका क्या कहना चाहते हैं?
सर, बहुत खुश होकर गए वो। उनको लगा कि एक अच्छा काम Alimco कर रहा है हमारे एरिया में, और वो बहुत खुश हुए। उन्होंने हमें आश्वासन दिया है कि हम और भी पंजाब में कैंप्स लगाएंगे, और उनको बहुत अच्छा लगा ये सरकार का जो कदम है। Okay, thank you.
Doctor ਸਾਹਿਬ, ਅੱਜ Alimco 'ਚ ਪਹੁੰਚੇ ਹੋ ਕੁਰਾਲੀ ਦੇ ਵਿੱਚ, ਕੀ ਪ੍ਰੋਗਰਾਮ ਸੀਗਾ ਉਹ ਲਿਖਿਆ ਗਿਆ ਜੀ Alimco ਵੱਲੋਂ?
ਅੱਜ ਜਿਹੜਾ ਇੱਕ ਬਹੁਤ ਵਧੀਆ ਅੱਜ ਦਾ ਦਿਨ ਹੈ ਕਿ ਸਾਡੇ ਸਮਾਜ ਦੇ ਉਹ ਲੋਕ ਜਿਹੜੇ ਕੁਝ ਕਾਰਨਾਂ ਕਰਕੇ, ਜਿਨ੍ਹਾਂ ਨੂੰ ਅਸੀਂ ਵਿਕਲਾਂਗ ਕਹਿ ਦਿੰਦੇ ਹਾਂ, ਕੁਝ ਕਾਰਨਾਂ, ਚਾਹੇ ਉਹਨਾਂ ਦੀ ਕਿਸੇ ਦੀ ਬਾਂਹ ਖਰਾਬ ਹੈ, ਕਿਸੇ ਦਾ ਲੱਤ ਖਰਾਬ ਹੈ, ਸੋ ਉਹਨਾਂ ਲਈ ਅੱਜ ਇਹ ਬਹੁਤ ਅੱਜ ਦੀ ਇਹ ਸਵੇਰ ਜਿਹੜੀ ਹੈ ਚੰਗੀ ਚੜ੍ਹੀ ਹੈ। ਅੱਜ Alimco ਵੱਲੋਂ ਔਰ ਸਾਡੇ ਜਿਹੜੇ ਗੌਰਮੈਂਟ ਵੱਲੋਂ ਇੱਥੇ ਜੋ ਇੰਸਟੀਚਿਊਟ ਬਣਿਆ ਹੋਇਆ ਆਪਣੇ ਚਨਾਲੋਂ ਕੁਰਾਲੀ ਵਿਖੇ, ਇਹਨਾਂ ਵੱਲੋਂ ਉਹਨਾਂ ਲੋਕਾਂ ਨੂੰ, 235 ਲੋਕਾਂ ਨੂੰ ਜਿਹੜੀਆਂ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਉਹਨਾਂ ਦੀਆਂ ਜ਼ਰੂਰਤਾਂ, ਉਹਨਾਂ ਚੋਂ ਉਹ ਦਿੱਤੇ ਗਏ ਨੇ ਅੰਗ, ਚਾਹੇ ਉਹ ਟਰਾਈਸਾਈਕਲ ਹੋਣ, ਚਾਹੇ ਵਿਸਾਖੀਆਂ ਹੋਣ ਜਾਂ ਕਿਸੇ ਨੂੰ ਕੰਨਾਂ ਦੀ ਸੁਣਨ ਦੀ ਮਸ਼ੀਨ ਹੋ, ਐਸੇ ਜਿਹੜੇ ਹੈ ਜੋ ਏਡਸ ਉਹ ਦਿੱਤੀਆਂ ਗਈਆਂ। ਸੋ ਮੈਂ ਸਮਝਦਾ ਇੱਕ ਬਹੁਤ ਵਧੀਆ ਇਹ ਜਿਹੜਾ ਹੈਗਾ ਉਪਰਾਲਾ ਹੈ ਔਰ ਸ਼ਾਇਦ ਇਹ ਜਿਹੜਾ ਸੈਂਟਰ ਬਹੁਤ ਦੇਰ ਤੋਂ ਇੱਥੋਂ ਮੇਰੇ ਖਿਆਲ 2012 ਤੋਂ ਕੰਮ ਕਰ ਰਿਹਾ, ਪਰ ਪਿਛਲੀਆਂ ਸਰਕਾਰਾਂ ਵੇਲੇ ਹੁਣ ਤੱਕ ਇਸ ਸੈਂਟਰ ਦੀ ਜਿਹੜੀ ਹੈਗੀ ਹੈ ਇਹ ਬਹੁਤੀ ਜਿਹੜੀ ਪ੍ਰਸਿੱਧੀ ਨਹੀਂ ਸੀ ਹੋਈ। ਲੇਕਿਨ ਅੱਜ ਜੋ ਇੱਥੇ ਮੈਂ ਇੱਥੇ ਆਪਣੀ ਪੰਜਾਬ ਗੌਰਮੈਂਟ ਨੂੰ ਰਿਪਰੈਜ਼ੈਂਟ ਕਰ ਰਿਹਾ, ਮੇਰੀ ਇਹੀ ਕੋਸ਼ਿਸ਼ ਰਹੇਗੀ ਕਿ ਹੁਣ ਵੱਧ ਤੋਂ ਵੱਧ ਲੋਕ ਜਿਹੜੇ ਹੈ ਇਸ ਸੈਂਟਰ ਨਾਲ ਜੁੜਨ ਔਰ ਇਸ ਸੈਂਟਰ ਦੀਆਂ ਜਿਹੜੀਆਂ ਸੇਵਾਵਾਂ ਉਹ ਲੈਣ।
ਸਰ, ਜੇਕਰ ਕਿਸੇ ਨੂੰ ਇਸ ਤਰ੍ਹਾਂ ਦੀ ਅੱਗੇ ਫਿਊਚਰ ਦੇ ਵਿੱਚ ਜ਼ਰੂਰਤ ਪੈਂਦੀ ਹੈ ਕਿਸੇ ਪੇਸ਼ੈਂਟ ਨੂੰ, ਤਾਂ ਉਹ ਕਿਸ ਤਰ੍ਹਾਂ ਕੰਟੈਕਟ ਕਰ ਸਕਦਾ ਜੀ ਇੱਥੇ?
ਦੇਖੋ, ਆਪਣੇ ਜਿਵੇਂ ਹੁਣ ਅਸੀਂ ਸਾਡਾ ਹਲਕਾ ਚਮਕੌਰ ਸਾਹਿਬ ਹੈ, ਅਸੀਂ ਆਪਣੀ ਮੀਟਿੰਗ ਸਾਰੇ ਬਲਾਕ ਪ੍ਰਧਾਨਾਂ ਨੂੰ ਦੱਸਾਂਗੇ ਕਿ ਅਗਰ ਕਿਸੇ ਨੂੰ ਕੋਈ ਜ਼ਰੂਰਤਮੰਦ ਬੰਦਾ ਹੈ ਤਾਂ ਉਹ ਸਾਡੇ ਨਾਲ ਕੰਟੈਕਟ ਕਰੇ ਤੇ ਅਸੀਂ ਅੱਗੇ ਇਹਨਾਂ ਨਾਲ ਜਿਹੜਾ ਹੈ Alimco ਨਾਲ ਜਿਹੜਾ ਕੰਟੈਕਟ ਕਰਾਵਾਂਗੇ। ਸਾਡੇ ਰਮੇਸ਼ ਚੰਦਰ ਜੀ ਔਰ ਇਹਨਾਂ ਦੀ ਟੀਮ ਬਹੁਤ ਵਧੀਆ ਟੀਮ ਹੈ। ਪਹਿਲਾਂ ਵੀ ਅਸੀਂ ਚਮਕੌਰ ਸਾਹਿਬ ਵਿਖੇ ਵੀ ਇੱਕ ਇਹਨਾਂ ਦਾ ਇੱਕ ਕੈਂਪ ਲਗਾਇਆ ਸੀ ਔਰ ਆਉਣ ਵਾਲੇ ਸਮੇਂ 'ਚ ਵੀ ਅਸੀਂ ਸਾਰੇ ਪੰਜਾਬ 'ਚ ਜਿਹੜਾ ਹੈ ਵੱਖ-ਵੱਖ ਜਗ੍ਹਾ 'ਤੇ ਕੋਸ਼ਿਸ਼ ਕਰਾਂਗੇ ਕਿ ਕੈਂਪ ਵੀ ਲਾਏ ਜਾਣ, ਅਵੇਅਰਨੈਸ ਕੈਂਪ, ਜਿੱਥੇ ਲੋਕਾਂ ਨੂੰ ਪਤਾ ਲੱਗੇ ਕਿ ਐਸੀਆਂ ਸੇਵਾਵਾਂ ਜਿਹੜੀਆਂ ਹੈਗੀਆਂ ਉਹ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ।
ਸਰ, ਤੁਸੀਂ ਖੁਦ ਡਾਕਟਰ ਹੋ, ਕਾਫੀ ਆਪਰੇਸ਼ਨ ਤੁਸੀਂ ਖੁਦ ਫ੍ਰੀ ਆਫ ਕਾਸਟ ਵੀ ਕੀਤੇ ਨੇ ਜੀ। ਕਿਸ ਤਰ੍ਹਾਂ ਦੇਖਦੇ ਹੋ, ਇੱਕ ਪੇਸ਼ੈਂਟ ਦੇ ਲਈ ਕਿੰਨਾ ਕੁ ਜ਼ਰੂਰੀ ਹੁੰਦਾ ਹੈ ਅਜਿਹੀਆਂ ਸੇਵਾਵਾਂ ਜੀ?
ਇਹ ਮੈਂ ਦੱਸ ਰਿਹਾ ਕਿ ਬਹੁਤ ਜ਼ਰੂਰੀ ਹੈ। ਜਿਵੇਂ ਆਪਾਂ ਸਾਡੇ ਪੰਜਾਬੀ 'ਚ ਕਹਿੰਦੇ ਕਿ ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਤਾਂ ਸਵਾਦ ਗਿਆ, ਕੰਨ ਗਏ ਤਾਂ ਰਾਗ ਗਿਆ। ਸੋ ਮੈਂ ਅੱਖਾਂ ਦਾ ਡਾਕਟਰ ਹੋਣ ਦੇ ਨਾਤੇ ਖੁਦ ਮੈਂ ਜਿਹੜੇ 65,000 ਦੇ ਕਰੀਬ ਆਪਰੇਸ਼ਨ ਕੀਤੇ ਹੈ ਔਰ ਮੈਨੂੰ ਪਤਾ ਹੈ ਕਿ ਅਗਰ ਕਿਸੇ ਦੀ ਰੋਸ਼ਨੀ ਨਹੀਂ ਹੁੰਦੀ ਤਾਂ ਉਸ ਲਈ ਜਿਹੜਾ ਹੈਗਾ ਇਹ ਸੰਸਾਰ ਇੱਕ ਹਨੇਰਾ, ਘੁੱਪ ਘੁੱਪ ਹਨੇਰਾ ਨਜ਼ਰ ਆਉਂਦਾ ਉਹਨੂੰ। ਸੋ ਐਦਾਂ ਹੀ ਅਗਰ ਕਿਸੇ ਦੀ ਲੱਤ ਖਰਾਬ ਹੈ ਤਾਂ ਉਹ ਆਪਣੇ ਆਪ ਨੂੰ ਜਿਹੜਾ ਕਮਜ਼ੋਰ ਮਹਿਸੂਸ ਕਰਦਾ। ਲੇਕਿਨ ਅੱਜ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਸਾਰਿਆਂ ਨੂੰ ਕਿ ਚਾਹੇ ਕਿਸੇ ਵੀ ਤਰ੍ਹਾਂ ਦੀਆਂ ਸਰੀਰਕ ਕਮੀਆਂ ਹੋਣ, ਅਸੀਂ ਦਿਮਾਗੀ ਤੌਰ 'ਤੇ ਕਮਜ਼ੋਰ ਨਾ ਹੋਈਏ। ਕੋਈ ਐਸਾ ਮੈਦਾਨ ਨਹੀਂ ਜਿਹੜਾ ਕੋਈ ਵਿਕਲਾਂਗ ਜਿਹੜਾ ਉਹ ਫਤਿਹ ਨਹੀਂ ਕਰ ਸਕਦਾ। ਬਹੁਤ ਸਾਡੇ ਸਾਹਮਣੇ ਜਿਹੜੇ ਉਦਾਹਰਣ ਨੇ ਕਿ ਬਿਨਾਂ ਲੱਤਾਂ ਤੋਂ ਵੀ ਮੈਂ ਦੇਖਿਆ ਵੀ ਲੋਕ ਨੱਚਦੇ ਵੀ ਨੇ, ਪਹਾੜ ਸਰ ਕਰ ਲੈਂਦੇ ਆ। ਸੋ ਉਹਨਾਂ ਨੂੰ ਇਹ ਵੀ ਸੁਨੇਹਾ ਹੈ ਕਿ ਆਪਣੇ ਆਪ ਨੂੰ ਦਿਮਾਗੀ ਤੌਰ 'ਤੇ ਪੂਰੇ ਉਹ ਸਸ਼ਕਤ ਤੇ ਜ਼ੋਰਾਵਰ ਮੰਨਣ।
ਸਰ, ਕੱਲ੍ਹ ਪੂਰੇ 6 ਮਹੀਨੇ ਪੰਜਾਬ ਸਰਕਾਰ ਦੇ ਹੋਏ ਨੇ ਜੀ, ਕਿਵੇਂ ਕਾਰਗੁਜ਼ਾਰੀ ਦੇਖਦੇ ਹੋ ਜੀ?
ਦੇਖੋ, ਬਹੁਤ ਵਧੀਆ ਕਾਰਗੁਜ਼ਾਰੀ ਹੈ। ਮੇਰਾ ਖਿਆਲ ਹੈ ਸਭ ਹਿੰਦੁਸਤਾਨ ਦੀ ਪਹਿਲੀ ਸਰਕਾਰ ਹੋਣੀ ਹੈ ਜਿਹਨੇ ਆਂਦੇ ਹੀ ਜਿਹੜੇ ਐਸੇ ਕਾਰਨਾਮੇ ਅੰਜਾਮ ਦਿੱਤੇ ਹੈ, ਚਾਹੇ ਉਹ 20,000 ਤੋਂ ਵੱਧ ਨਵੀਆਂ ਨੌਕਰੀਆਂ ਹੋਣ, ਚਾਹੇ 10,000 ਦੇ ਕਰੀਬ ਜਿਹੜੇ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕੇ ਕੀਤਾ ਹੋਵੇ, ਚਾਹੇ ਇੱਕ ਐਮਐਲਏ ਇੱਕ ਪੈਨਸ਼ਨ ਦਾ ਮਸਲਾ ਹੋਵੇ, ਚਾਹੇ 600 ਯੂਨਿਟ ਜਿਹੜੀ ਬਿਜਲੀ ਮੁਫਤ ਕਰਨ ਦੀ ਗੱਲ ਹੋਵੇ, ਜਿਹਦੇ ਕਾਰਨ ਕਿ ਤਕਰੀਬਨ 45,000 ਦੇ ਕਰੀਬ ਲੋਕਾਂ ਦੇ ਘਰਾਂ ਦਾ ਬਿੱਲ ਜਿਹੜਾ ਜ਼ੀਰੋ ਆਇਆ, ਔਰ ਵਧੀਆ ਸਿਹਤ ਸੇਵਾਵਾਂ ਦੇ ਰਹੇ ਹੈ। 100 ਤੋਂ ਵੱਧ ਜਿਹੜੇ ਹੈ ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ, ਬਹੁਤ ਸਾਰੀਆਂ ਨਵੀਆਂ ਡਿਸਪੈਂਸਰੀਆਂ ਔਰ ਸਬ ਡਿਵੀਜ਼ਨਲ ਲੈਵਲ ਦੇ ਹਸਪੀਟਲ ਬਣ ਰਹੇ ਨੇ। ਸਕੂਲਾਂ 'ਚ ਵੀ ਤਬਦੀਲੀ ਆਈ ਹੈ। ਉਹ ਸਕੂਲ ਜਿੱਥੇ ਇੱਕ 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 ਟੀਚਰ ਹੁੰਦਾ ਸੀ ਪੰਜ ਪੰਜ ਕਲਾਸਾਂ ਲਈ, ਉੱਥੇ ਜਿਹੜੇ ਨਵੇਂ ਟੀਚਰਾਂ ਦੀ ਵੀ ਜਿਹੜੀ ਹੈ ਨਿਯੁਕਤੀ ਕੀਤੀ ਗਈ।
ਸਰ, ਜਿਹੜਾ ਖੇਡ ਮੇਲਾ ਕਰਵਾਇਆ ਜਾ ਰਿਹਾ ਹੈ ਜੀ, ਖੇਡਾਂ ਵਤਨ ਪੰਜਾਬ ਦੀਆਂ, ਕਿਸ ਤਰ੍ਹਾਂ ਦੇਖਦੇ ਹੋ ਜੀ, ਕਿੰਨਾ ਕੁ ਫਾਇਦਾ ਖਿਡਾਰੀਆਂ ਨੂੰ ਇਸ ਨਾਲ ਮਿਲ ਸਕਦਾ ਹੈ ਜੀ?
ਦੇਖੋ, ਬਹੁਤ ਵੱਡਾ ਫਾਇਦਾ ਹੈ। ਫਾਈਨੈਂਸ਼ੀਅਲ ਤਾਂ ਇੱਕ ਪਾਸੇ ਜਿੱਥੇ 606 ਕਰੋੜ ਦੇ ਇਨਾਮ ਦਿੱਤੇ ਜਾਣੇ, ਪਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਹੱਲਾਸ਼ੇਰੀ ਮਿਲਣੀ ਹੈ ਸਾਡੇ ਬੱਚਿਆਂ ਨੂੰ, ਉਸ ਦਾ ਕੋਈ ਜਿਹੜਾ ਅੰਦਾਜ਼ਾ ਨਹੀਂ ਤੁਸੀਂ ਲਗਾ ਸਕਦੇ ਵੀ ਕਿੰਨੀ ਹੱਲਾਸ਼ੇਰੀ ਮਿਲਣੀ ਹੈ। ਨੰਬਰ 2, ਉਸ ਤੋਂ ਵੀ ਵੱਡਾ ਫਾਇਦਾ ਇਹ ਹੈ ਕਿ ਸਾਡੇ ਬੱਚੇ ਨਸ਼ਿਆਂ ਤੋਂ ਜਿਹੜੇ ਹੈਗੇ ਉਹ ਬਚੇ ਰਹਿਣਗੇ।
ਸਰ, ਜੋ ਉਪਰਾਲਾ Alimco ਵੱਲੋਂ ਕੀਤਾ ਗਿਆ, ਹੋਰ ਫੈਕਟਰੀਆਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਬਹੁਤ ਵਧੀਆ Alimco ਦੀ ਸਾਰੀ ਟੀਮ ਨੂੰ ਮੈਂ ਮੁਬਾਰਕਬਾਦ ਦਿੰਦਾ। ਸਾਡੇ ਐਮਸੀ ਸਾਹਿਬਾਨ ਇੱਥੇ ਸਾਰੇ ਪਹੁੰਚੇ ਨੇ, ਸਾਡੇ ਕੁਰਾਲੀ ਤੋਂ, ਮੇਰੀ ਟੀਮ ਸਾਡੀ ਮੋਰਿੰਡੇ ਤੋਂ ਪਹੁੰਚੀ ਹੈ। ਤੇ ਇਹ ਐਸੇ ਜਿਹੜੇ ਸਮਾਗਮ ਹੈ, ਇਹਨਾਂ 'ਚ ਪਹੁੰਚਣਾ ਵੀ ਚਾਹੀਦਾ, ਕਿਉਂਕਿ ਕਈ ਵਾਰ ਅਸੀਂ ਨਜ਼ਰਅੰਦਾਜ਼ ਕਰ ਦਿੰਦੇ ਹਾਂ ਵੀ ਛੱਡੋ, ਉੱਥੇ ਕੀ ਜਾਣਾ ਹੈ। ਲੇਕਿਨ ਮੇਰਾ ਖਿਆਲ ਹੈ ਵੀ ਅਗਰ ਸਾਡੇ ਪੰਜਾਬ ਸਰਕਾਰ ਦੀ ਛੋਟੀ ਵੀ ਨੁਮਾਇੰਦਗੀ ਕਿਤੇ ਹੋਵੇ ਤਾਂ ਉਹਦੇ ਨਾਲ ਬਹੁਤ ਜਿਹੜਾ ਹੈਗਾ ਹੁੰਗਾਰਾ ਮਿਲਦਾ।
ਸਰ, ਖੇਡਾਂ ਵਾਲੀ ਦੁਬਾਰਾ ਸਵਾਲ ਮੈਂ ਪੁੱਛਾਂਗਾ ਜੀ। ਬੇਸ਼ੱਕ ਦੀ ਪੰਜਾਬ ਸਰਕਾਰ ਇੱਕ ਵੱਡਾ ਉਪਰਾਲਾ ਕਰ ਰਹੀ ਹੈ ਖਿਡਾਰੀਆਂ ਨੂੰ ਉੱਤੇ ਚੁੱਕਣ ਦੇ ਲਈ ਜੀ, ਖੇਡਾਂ ਦਾ ਮਨੋਬਲ ਵਧਾਉਣ ਦੇ ਲਈ, ਲੇਕਿਨ ਪ੍ਰਾਈਵੇਟ ਸਕੂਲਾਂ ਵਾਲੇ ਕਿਤੇ ਨਾ ਕਿਤੇ ਇਹਨਾਂ ਨੂੰ ਟਿੱਚ ਸਮਝਦੇ ਨੇ, ਪੇਪਰਾਂ ਦਾ ਬਹਾਨਾ ਦੇ ਕੇ ਖਿਡਾਰੀਆਂ ਨੂੰ, ਕਿਉਂਕਿ ਜੇਕਰ ਮੇਜਰ ਗੱਲ ਕਰੀਏ ਤਾਂ ਅੰਡਰ 14, 17, 21 ਸਕੂਲਾਂ ਦੇ ਹੀ ਬੱਚੇ ਖੇਡਦੇ ਨੇ ਤੇ ਉਹਨਾਂ ਨੂੰ ਉੱਥੇ ਰੋਕਿਆ ਜਾ ਰਿਹਾ ਵੀ ਜਾਂ ਤਾਂ ਪੇਪਰ ਦਿਓ ਜਾਂ ਖੇਡਾਂ ਖੇਡ ਲਓ। ਉਹਨਾਂ ਦੇ ਲਈ ਕਿਸ ਤਰ੍ਹਾਂ ਨਜਿੱਠਿਆ ਜਾਏਗਾ?
ਇਹ ਦੇਖੋ, ਵੈਸੇ ਹੁਣ ਤੁਸੀਂ ਇਹ ਮੇਰੀ ਨਜ਼ਰ 'ਚ ਅੱਜ ਆਇਆ, ਗਲਤ ਗੱਲ ਹੈ, ਇਹ ਨਹੀਂ ਉਹਨਾਂ ਨੂੰ ਕਰਨਾ ਚਾਹੀਦਾ। ਖੇਡਾਂ ਦਾ ਜਿਹੜਾ ਹੈਗਾ ਆਪਣਾ ਇੱਕ ਸਥਾਨ ਹੈ, ਕਿਉਂਕਿ ਬੱਚੇ ਦੀ ਜਿਹੜੀ ਪੂਰੀ ਡਿਵੈਲਪਮੈਂਟ ਹੈ ਉਹ ਇਕੱਲੀ ਜਿਹੜੀ ਸਿੱਖਿਆ ਨਾਲ ਹੀ ਨਹੀਂ, ਉਹਦੇ ਸਰੀਰਕ ਤੌਰ 'ਤੇ ਵੀ, ਮਾਨਸਿਕ ਤੌਰ 'ਤੇ ਡਿਵੈਲਪਮੈਂਟ ਬਹੁਤ ਜ਼ਰੂਰੀ ਹੈ ਔਰ ਖੇਡਾਂ ਉਹਦੇ ਲਈ ਬਹੁਤ ਮਹੱਤਵ ਰੱਖਦੀਆਂ, ਇਹਦੀਆਂ ਸਰੀਰਕ ਔਰ ਮਾਨਸਿਕ ਜਿਹੜੀ ਡਿਵੈਲਪਮੈਂਟ ਲਈ।
ਕਿਆ ਸਰ ਸਕੂਲਾਂ ਦੇ ਵਿਰੁੱਧ ਕੋਈ ਕਾਰਵਾਈ ਮੰਨੀ ਜਾ ਸਕਦੀ ਹੈ?
ਹਾਂ, ਤੁਸੀਂ ਹੁਣ ਨੋਟ ਕਰਾਇਆ, ਮੈਂ ਇਹਦੀ ਜਾਂਚ ਕਰਾਵਾਂਗੇ ਔਰ ਐਸੇ ਸਕੂਲਾਂ ਦੇ ਖਿਲਾਫ ਜਿਹੜੀ ਕਾਰਵਾਈ ਵੀ ਕੀਤੀ ਜਾਏਗੀ।